8 ਅਗਸਤ ਨੂੰ ਸਾਡੇ ਕਾਰਪੋਰੇਟਰ ਸੁਸਾਇਟੀ ਸ਼ਹਿਣਾ ਦੇ ਵਿੱਚ ਸੇਲਜ਼ਮੈਨ ਦੀ ਭਰਤੀ ਰੱਖੀ ਗਈ ਸੀ ਜੀ। ਉਸ ਤੋਂ ਬਾਅਦ ਜਦੋਂ ਭਰਤੀ ਪ੍ਰਕਿਰਿਆ ਖਤਮ ਹੋਈ ਜੀ, ਤਾਂ ਮੈਂ ਉਹਦੀ ਵਾਈਫ ਨੂੰ ਲੈਣ ਚਲਿਆ ਗਿਆ, ਤਾਂ ਮੈਂ ਬਾਹਰ ਹੀ ਖੜ੍ਹਾ ਸੀ। ਬਾਹਰ ਜਦੋਂ ਕਈ ਸਟੂਡੈਂਟ ਨਿਕਲੇ ਬਾਹਰ, ਤਾਂ ਉਹ ਰੌਲਾ ਰੱਪਾ ਪਾ ਰਹੇ ਸੀ ਵੀ ਐਂ ਹੋ ਗਿਆ ਜੀ, ਐਂ ਹੋ ਗਿਆ। ਮੈਂ ਉਹਨਾਂ ਨੂੰ ਆਖਿਆ, ਮੈਂ ਕੀ ਗੱਲ ਹੋ ਗਈ? ਉਹਨਾਂ ਨੇ ਇੱਕ ਚੁਣਿਆ ਹੋਇਆ ਨੁਮਾਇੰਦਾ ਹੋਣ ਦੇ ਨਾਤੇ ਮੈਨੂੰ ਕਿਹਾ, ਸਾਡੇ ਨਾਲ ਕਹਿੰਦੇ ਧੱਕਾ ਹੋ ਗਿਆ ਜੀ। ਮੈਂ ਕਿਹਾ ਚਲੋ ਵੀ ਆਪਾਂ ਕੋਈ ਗੱਲ ਨਹੀਂ, ਅੰਦਰ ਇੰਸਪੈਕਟਰ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ। ਮੈਂ ਅੰਦਰ ਗਿਆ ਤਾਂ ਕਮੇਟੀ ਦੇ ਪ੍ਰਧਾਨ ਜੀ ਬੈਠੇ ਸੀ, ਇੰਸਪੈਕਟਰ ਸਾਹਿਬ ਬੈਠੇ ਸੀ। ਮੈਂ ਉਹਨਾਂ ਨਾਲ ਗੱਲ ਕਰਨੀ ਚਾਹੀ। ਮੈਂ ਕਿਹਾ ਸਰ ਵੀ ਤੁਸੀਂ ਜਿਹੜਾ ਵੀ ਬੰਦਾ ਰੱਖਿਆ, ਉਹ ਜਿਹੜੇ ਆਧਾਰ 'ਤੇ ਰੱਖਿਆ, ਮੈਨੂੰ ਕਿ ਉਹਦੇ ਡਾਕੂਮੈਂਟ ਵਗੈਰਾ ਦੇ ਦਿਓ। ਤਾਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੀ ਆਰਟੀਆਈ ਪਾ ਲਿਓ। ਉਹਨਾਂ ਨੇ ਮੈਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜੀ ਆਰਟੀਆਈ ਆ, ਇਹ ਸੁਸਾਇਟੀਆਂ ਦੇ ਵਿੱਚ ਫਾਲ ਹੀ ਨਹੀਂ ਕਰਦੀ। ਪਹਿਲੀ ਗੱਲ ਤਾਂ ਉਹਨਾਂ ਨੇ ਵੀ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਲੋਕਾਂ ਦੇ ਨੂੰ ਪਹਿਲੀ ਗੱਲ ਤੇ ਗੁੰਮਰਾਹ ਕਰਤਾ। ਦੂਜੀ ਗੱਲ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰ ਵੀ ਜਿਹੜੇ ਵੱਧ ਪੜ੍ਹੇ ਲਿਖੇ ਸੀ, ਪੋਸਟ ਗ੍ਰੈਜੂਏਟ ਸੀ, ਕੰਪਿਊਟਰ ਦੀਆਂ ਯੂਨੀਵਰਸਿਟੀ ਤੋਂ ਡਿਗਰੀਆਂ ਪ੍ਰਾਪਤ ਕਰੀਆਂ ਨੇ, ਉਹ ਤੁਸੀਂ ਬਾਹਰ ਕੱਢਤੇ, ਜਦ ਕਿ ਇੱਕ ਆਰਟਸ ਵਾਲਾ ਤੁਸੀਂ ਰੱਖ ਲਿਆ ਅਤੇ ਤੁਸੀਂ ਕਿਹਾ ਇਹ ਸੀ ਵੀ ਕੰਪਿਊਟਰ ਵਾਲਾ ਮਾਹਰ ਰੱਖਣਾ ਸੀ। ਉਹਨਾਂ ਨੇ ਮੈਨੂੰ ਇਹ ਸਪਸ਼ਟ ਜਵਾਬ ਦਿੱਤਾ ਰਵਿੰਦਰ ਕੁਮਾਰ ਇੰਸਪੈਕਟਰ ਨੇ, ਜਦ ਕਿ ਉਹ ਰਵਿੰਦਰ ਕੁਮਾਰ ਦੀ ਇੱਥੇ ਡਿਊਟੀ ਨਹੀਂ ਸੀ ਬਣਦੀ, ਕਿਉਂਕਿ ਜਿਹੜਾ ਇਹ ਸੋਨਮ ਰਾਣੀ ਦਾ ਸਰਕਲ ਪੈਂਦਾ ਜੀ ਸ਼ਹਿਣਾ, ਤੇ ਰਵਿੰਦਰ ਕੁਮਾਰ ਉੱਥੇ ਧੱਕੇ ਨਾਲ ਹੀ ਆਇਆ ਹੋਇਆ ਸੀ। ਉਹ ਪਤਾ ਨਹੀਂ ਉਹ ਦਫ਼ਤਰ ਵਾਲੇ ਜਵਾਬ ਦੇਣਗੇ ਵੀ ਕਿਉਂ ਆਇਆ ਹੋਇਆ ਸੀ। ਤਾਂ ਉਹਨੇ ਮੈਨੂੰ ਜਵਾਬ ਇਹ ਦਿੱਤਾ, ਕਹਿੰਦਾ ਯਾਰ ਅਸੀਂ ਪੜ੍ਹਾਈ ਤੋਂ ਕੀ ਲੈਣਾ, ਸਾਨੂੰ ਤਾਂ ਸੁਸਾਇਟੀ ਦਾ ਕੰਮ ਕਾਰ ਵਾਲਾ ਬੰਦਾ ਚਾਹੀਦਾ, ਉਹ ਸੁਸਾਇਟੀ ਦਾ ਕੰਮ ਆਉਂਦਾ। ਫਿਰ ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਸਰ ਸੁਸਾਇਟੀ ਦਾ ਕੰਮ ਤਾਂ ਕੋਈ ਵੀ ਕਰ ਸਕਦਾ ਹੈਗਾ, 10 ਦਿਨ ਲਵਾ ਦਿਓ, ਸਿੱਖ ਜੂ, ਵੀ ਮਤਲਬ ਪੜ੍ਹਾਈ ਦਾ ਤਾਂ ਕੋਈ ਮਾਇਨੇ ਨਹੀਂ ਇਸ ਗੱਲ 'ਤੇ। ਉਹ ਮੈਨੂੰ ਕਹਿੰਦਾ ਯਾਰ ਤੁਸੀਂ ਛੱਡੋ ਵੀ ਅਸੀਂ ਰੱਖ ਲਿਆ, ਗੱਲ ਖਤਮ ਆ। ਮੈਂ ਉਹਨਾਂ ਨੂੰ ਆਖਿਆ, ਮੈਂ ਸਰ ਜਿਹੜੇ ਵੱਧ ਪੜ੍ਹੇ ਲਿਖੇ ਆ ਵੀ ਜੇ ਕੱਲ੍ਹ ਨੂੰ ਤੁਹਾਡੇ ਉੱਚ ਅਧਿਕਾਰੀਆਂ ਕੋਲੇ ਵਗ ਗਏ ਤਾਂ ਤੁਸੀਂ ਕੀ ਜਵਾਬ ਦਿਓਗੇ? ਤਾਂ ਉਹਦਾ ਜਵਾਬ ਇਹ ਸੀ, ਕਹਿੰਦਾ ਜਿੱਥੇ ਮਰਜ਼ੀ ਵਗ ਜਾਣ, ਚਾਹੇ ਤੁਸੀਂ ਵੀ ਨਾਲ ਵਗ ਜਿਓ, ਕਹਿੰਦਾ ਜੋ ਕਰਨਾ ਕਰ ਲਿਓ, ਅਸੀਂ ਰੱਖ ਲਿਆ, ਗੱਲ ਖਤਮ ਆ। ਮੈਂ ਚਲੋ ਇਹ ਵਾਪਸ ਆ ਗਿਆ। ਵਾਪਸ ਆ ਕੇ ਉਦੋਂ ਬਾਅਦ ਦੂਜੇ ਦਿਨ ਅਸੀਂ ਨਿਊਜ਼ ਵੀ ਲਵਾਈ ਇਸ ਸੰਬੰਧ ਦੇ ਵਿੱਚ, ਤਾਂ ਸਾਨੂੰ ਨਿੱਕੀਆਂ ਮੋਟੀਆਂ ਧਮਕੀਆਂ ਜਿਹੀਆਂ ਵੀ ਆਈਆਂ ਵੀ ਕੀ ਕਰ ਲਓਗੇ, ਪਹਿਲਾਂ ਵੀ ਤਰੀਕਾਂ 'ਤੇ ਲੋਕ ਰੁਲਦੇ ਆ, ਇਹਨੂੰ ਕਿਹੜਾ ਕੁਛ ਪੁੱਛਦਾ। ਚਲੋ ਮੈਂ ਚੰਡੀਗੜ੍ਹੋਂ ਐਕਟ ਮੰਗਾਇਆ ਜੀ, ਭਰਤੀ ਸੰਬੰਧੀ ਜਿਹੜਾ ਐਕਟ ਹੁੰਦਾ, ਐਕਟ ਮੰਗਾ ਕੇ ਜਿਹੜੀਆਂ ਖਾਮੀਆਂ ਸੀ ਉਹ ਮੈਂ ਐਪਲੀਕੇਸ਼ਨ ਦੇ ਵਿੱਚ ਲਿਖੀਆਂ ਅਤੇ ਐਪਲੀਕੇਸ਼ਨ ਮੈਂ ਆਪਣੇ ਸੀਐਮ ਵਿੰਡੋ 'ਤੇ ਦੇ ਤੀ, ਇੱਕ ਡੀਆਰ ਆਫਿਸ ਦੇ ਤੀ, ਇੱਕ ਚੰਡੀਗੜ੍ਹ ਭੇਜਤੀ ਜੀ। ਉਦੋਂ ਬਾਅਦ ਸਾਨੂੰ 30 ਤਰੀਕ ਦੀ ਤਰੀਕ ਮਿਲੀ ਇੱਥੋਂ, ਅਤੇ 30 ਤਰੀਕ ਤੋਂ ਲਗਾਤਾਰ ਉਦੋਂ ਬਾਅਦ ਤੱਕ ਅਸੀਂ ਇੱਥੇ ਲਗਾਤਾਰ ਗੇੜੇ ਮਾਰ ਰਹੇ ਹਾਂ, ਯਾਨੀ ਹਾਲੇ ਤੱਕ ਕੋਈ ਸਾਨੂੰ ਸਪਸ਼ਟ ਇਹ ਨਹੀਂ ਮਿਲਿਆ ਵੀ ਉਹ ਕੈਂਸਲ ਕੀਤੀ ਆ ਭਰਤੀ। ਉਹ ਮੁੰਡਾ ਜਿਹੜਾ ਉਹ ਹਾਜ਼ਰੀਆਂ ਪਾ ਰਿਹਾ ਆਪਦੀਆਂ।
ਜਿਨ੍ਹਾਂ ਦੀ ਨਿਯੁਕਤੀ ਕੀਤੀ ਗਈ ਹੈ, ਕੀ ਤੁਹਾਨੂੰ ਲੱਗਦਾ ਵੀ ਉਹਨਾਂ ਦੇ ਨਾਲ ਕੋਈ ਅਧਿਕਾਰੀਆਂ ਦੀ ਮਿਲੀ ਭੁਗਤ ਸਾਹਮਣੇ ਆ ਰਹੀ ਹੈ?
ਸਰ ਦੇਖੋ ਗੱਲ ਇਹ ਹੈ ਜੀ, ਜਦੋਂ ਇੰਨੇ ਅਧਿਕਾਰੀਆਂ ਦਾ ਭਰਤੀ ਪ੍ਰਕਿਰਿਆ 'ਚ ਜਾਣਾ, ਫਿਰ ਉਹਦਾ ਕੋਈ ਸਪਸ਼ਟ ਜਵਾਬ ਨਾ ਦੇਣਾ, ਸਾਨੂੰ ਗੁੰਮਰਾਹ ਕਰਨਾ, ਤਾਂ ਅਸੀਂ ਪੂਰੀ ਕਹਿ ਸਕਦੇ ਹਾਂ ਜੀ ਪੂਰਾ ਫੁੱਲ ਹੀ ਮਿਲੇ ਹੋਏ ਆ। ਇਹਨਾਂ ਦੇ ਪੈਸੇ ਵੀ ਖਾਧੇ ਹੋ ਸਕਦੇ ਆ, ਇਹਨਾਂ ਦਾ ਕੋਈ ਹੋਰ ਸੰਬੰਧ ਵੀ ਹੋ ਸਕਦਾ। ਅਸੀਂ ਤਾਂ ਚਾਹੁੰਦੇ ਸੀ ਵੀ ਇਹ ਵਿਜੀਲੈਂਸ ਤੋਂ ਜਾਂਚ ਹੋਵੇ, ਇਹਨਾਂ ਦੇ ਜਿਹੜੀਆਂ ਕਾਲ ਡਿਟੇਲਾਂ ਨੇ ਭਰਤੀ ਤੋਂ ਪਹਿਲਾਂ ਦੀਆਂ ਉਹ ਵੀ ਕਢਾਈਆਂ ਜਾਣ, ਤਾਂ ਕਿ ਇਹਨਾਂ ਦਾ ਜਿਹੜਾ ਰਿਸ਼ਤਾ ਹੈਗਾ ਉਹ ਪਤਾ ਲੱਗ ਸਕੇ ਲੋਕਾਂ ਨੂੰ। ਪਰ ਧਮਕੀਆਂ ਸਰ ਇਨਡਾਇਰੈਕਟਲੀ ਹੈ, ਡਾਇਰੈਕਟਲੀ ਕਿਸੇ ਨੇ ਕੋਈ ਧਮਕੀ ਨਹੀਂ ਦਿੱਤੀ।
ਧਮਕੀਆਂ ਕੌਣ ਦੇ ਰਿਹਾ ਵਾ?
ਇਹਨਾਂ ਨੂੰ ਪਤਾ ਹੈਗਾ ਵੀ ਮੈਂ ਕਿਹੋ ਜਿਹਾ ਬੰਦਾ, ਵੀ ਪਿੱਛੇ ਹਟਣ ਵਾਲਾ ਨਾ, ਵਿਕਣ ਵਾਲਾ ਨਾ, ਝੁਕਣ ਵਾਲਾ ਮੈਂ ਹੈ ਨਹੀਂ। ਪਰ ਜੇ ਕਿਤੇ ਡਾਇਰੈਕਟ ਦੇਣਗੇ ਤਾਂ ਉਹੋ ਜਿਹਾ ਮੈਂ ਤਿਆਰ ਹਾਂ ਉਸ ਕੰਮ ਲਈ।
ਫਿਰ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਸਰ ਇਹ ਕਰਦੇ ਹਾਂ ਵੀ ਜਿਹੜੀ ਵੀ ਕੋਈ ਬਣਦੀ ਕਾਰਵਾਈ ਹੈ, ਅਸੀਂ ਐਕਟ ਵੀ ਨਾਲ ਚੱਕਿਆ ਹੋਇਆ ਸਾਡੇ, ਜਿਹੜਾ ਕੁਛ ਐਕਟ ਦੇ ਵਿੱਚ ਨਹੀਂ ਆਉਂਦਾ, ਇਹਨਾਂ ਨੇ ਐਕਟ ਦੀ ਉਲੰਘਣਾ ਕੀਤੀ ਹੈ, ਉਹਦੇ ਮੁਤਾਬਕ ਭਰਤੀ ਵੀ ਕੈਂਸਲ ਕੀਤੀ ਜਾਵੇ। ਜਿਹੜੇ ਇੰਸਪੈਕਟਰ ਧੱਕੇ ਨਾਲ ਆਏ ਆ ਜਾਂ ਜਿਨ੍ਹਾਂ ਨੇ ਕੁਛ ਲਿਆ ਹੈਗਾ, ਤਾਂ ਉਹਨਾਂ 'ਤੇ ਬਣਦੀ ਕਾਰਵਾਈ ਨੂੰ ਸਸਪੈਂਡ ਕੀਤਾ ਜਾਵੇ ਜਾਂ ਉਹਨਾਂ ਨੂੰ ਚਾਰਜ ਸ਼ੀਟ ਕੀਤਾ ਜਾਵੇ।
ਜੇ ਤੁਹਾਡੀ ਇੱਥੇ ਫਿਰ ਸੁਣਵਾਈ ਨਹੀਂ ਹੁੰਦੀ, ਅੱਗੇ ਤੁਹਾਡੀ ਕੀ ਪ੍ਰਕਿਰਿਆ ਰਹੂਗੀ?
ਅੱਗੇ ਸਰ ਅਸੀਂ ਜਾਵਾਂਗੇ ਜੀ ਪਟਿਆਲੇ, ਅਗਰ ਉੱਥੋਂ ਵੀ ਸੁਣਵਾਈ ਨਾ ਹੋਵੇ ਚੰਡੀਗੜ੍ਹ ਜਾਂ ਹਾਈ ਕੋਰਟ।
ਯਾਨੀ ਐਂਡ ਤੱਕ ਅਸੀਂ ਇਸ ਜੰਗ ਨੂੰ ਲੜਾਂਗੇ ਜੀ, ਮੈਂ ਹਾਰ ਮੰਨਣ ਵਾਲਾ ਜੋ ਹੈ ਨਹੀਂ।
ਕਿਹੜੇ ਅਫਸਰ ਨੂੰ ਦੋਸ਼ੀ ਮੰਨਦੇ ਹੋ? ਸਿੱਧੇ ਤੌਰ ਤੇ ਇੰਸਪੈਕਟਰ ਨੇ ਭਰਤੀ ਕਰਵਾਈ ਹੈ, ਮੰਨਦੇ ਹੋ ਵੀ ਇੱਕ ਕਰਮਚਾਰੀ ਨੂੰ ਭਰਤੀ ਕਰਨ ਦਾ ਤਾਂ ਇੰਸਪੈਕਟਰ ਦਾ ਕੋਈ ਬਹੁਤੀ ਵੱਡੀ ਭੂਮਿਕਾ ਨਹੀਂ ਹੁੰਦੀ, ਉੱਪਰਲੇ ਉੱਪਰਲੇ ਲੈਵਲ ਤੇ ਕਿਹੜੇ ਅਫਸਰ ਨੂੰ
ਸਰ, ਇਹ ਐਂ ਆ ਜੀ, ਇਹ ਜਿਹੜਾ ਕਾਰਪੋਰੇਟ ਸੁਸਾਇਟੀਆਂ ਨੇ ਨਾ ਜੀ, ਇਹ ਆਰਟੀਆਈ ਦੇ ਘੇਰੇ ਤੋਂ ਬਾਹਰ ਹੋਣ ਕਰਕੇ ਇਹਦੀ ਜਾਣਕਾਰੀ ਕਿਸੇ ਵੀ ਆਮ ਬੰਦੇ ਨੂੰ ਨਹੀਂ ਹੁੰਦੀ, ਕਿਉਂਕਿ ਹੋਰ ਥਾਂ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਇਹ ਜਾਣਕਾਰੀਆਂ ਨੂੰ ਛੁਪਾ ਕੇ ਰੱਖਦੇ ਆ ਜਿਹੜੇ ਕਾਰਪੋਰੇਟ ਸੁਸਾਇਟੀਆਂ ਦੀਆਂ ਕਮੇਟੀਆਂ ਲਾ ਲਓ ਜਾਂ ਜਿਹੜੇ ਛੋਟੇ ਲੈਵਲ ਦੇ ਅਫਸਰ ਲਾ ਲਓ। ਅਤੇ ਇਹ ਫੁੱਲ ਫਲੈਸ਼ ਜਿਹੜਾ ਅਧਿਕਾਰ ਹੈਗਾ ਚੰਡੀਗੜ੍ਹ ਦਫ਼ਤਰ ਨੇ ਉਹ ਦਿੱਤਾ ਵਾ ਥੱਲੜੇ ਅਧਿਕਾਰੀਆਂ ਨੂੰ ਵੀ ਉਹ ਜਿਹਨੂੰ ਮਰਜ਼ੀ ਰੱਖ ਲੈਣ, ਜਿਹਨੂੰ ਮਰਜ਼ੀ ਕੱਢ ਦੇਣ। ਪਰ ਇਹ ਹੈ ਵੀ ਜੇ ਤਾਂ ਤੁਸੀਂ ਐਕਟ ਦੀ ਜਾਣਕਾਰੀ ਰੱਖਦੇ ਹੋ ਤਾਂ ਤੁਸੀਂ ਸਵਾਲ ਜਵਾਬ ਕਰ ਸਕਦੇ ਹੋ, ਅਗਰ ਤੁਸੀਂ ਐਕਟ ਦੀ ਜਾਣਕਾਰੀ ਨਹੀਂ ਰੱਖਦੇ ਤਾਂ ਤੁਸੀਂ ਕਿਸੇ ਦਾ ਕੁਝ ਨਹੀਂ ਕਰ ਸਕਦੇ, ਕਿਉਂਕਿ ਉਹਦੇ ਬਦਲ ਇਹਨਾਂ ਕੋਲੇ ਪਹਿਲਾਂ ਹੀ ਬਹੁਤ ਨੇ।
ਹੈ, ਇਹਦੀ ਪੜਤਾਲ ਚੱਲ ਰਹੀ ਹੈ। ਅੱਜ ਪੜਤਾਲ ਰੱਖੀ ਸੀਗੀ, ਸਾਰੀ ਰਿਪੋਰਟ ਹੋ ਕੇ ਆ ਗਈ ਹੈ। ਤਾਂ ਫਾਈਨਲ ਜੋ ਇਹਦਾ ਹੋਏਗਾ ਇਨਕੁਆਇਰੀ ਤੋਂ ਬਾਅਦ, ਅੱਜ ਲਾਸਟ ਡੇ ਸੀਗਾ ਕਰਕੇ ਅੱਜ ਤੱਕ ਅਸੀਂ ਇਹਦਾ ਫਿਰ ਫੈਸਲਾ ਆਪਣੀ ਇਨਕੁਆਇਰੀ ਰਿਪੋਰਟ 'ਚ ਦੇ ਦਾਂਗੇ।
ਸਰ, ਉਹਨਾਂ ਨੇ ਇਹ ਵੀ ਕਿਹਾ ਵੀ ਉਹਨਾਂ ਦੇ 30 ਦਿਨ ਪੂਰੇ ਕਰਾਉਣ ਵਾਸਤੇ ਚਾਰਾਜੋਈ ਚੱਲ ਰਹੀ ਹੈ, ਵੀ ਉਸ ਤੋਂ ਬਾਅਦ ਫਿਰ ਇਹਦਾ ਕੁਝ ਵੀ ਨਹੀਂ ਹੋ ਸਕਦਾ। ਕੀ ਕਹਿਣਾ ਚਾਹੁੰਦੇ?
ਨਹੀਂ, 30 ਦਿਨਾਂ ਦਾ ਕੁਝ ਨਹੀਂ ਹੈ ਜੀ। ਅੱਜ ਮੈਂ ਦੇਖੋ, ਮੈਂ ਕਹਿ ਰਿਹਾ ਅੱਜ ਇਨਕੁਆਇਰੀ ਕੰਪਲੀਟ ਹੋ ਗਈ ਹੈ, ਫਾਈਨਲ ਅਸੀਂ ਆਪਣਾ ਫੈਸਲਾ ਸੁਣਾਉਣਾ ਹੈ।
90 ਦਿਨ, ਸੌਰੀ, 90 ਦਿਨ।
ਅੱਜ ਦੀ ਤਰੀਕ 'ਚ ਅਸੀਂ ਆਪਣਾ ਫੈਸਲਾ ਸੁਣਾ ਦਾਂਗੇ।
ਜੀ ਸਰ, ਜਿਵੇਂ ਸੀਐਮ ਵਿੰਡੋ ਤੋਂ ਆਈ ਹੈ, ਤੁਸੀਂ ਫਿਰ ਵਾਪਸ ਪ੍ਰੋਪਰ ਚੈਨਲ?
ਹਾਂਜੀ, ਪ੍ਰੋਪਰ ਚੈਨਲ ਰਾਹੀਂ ਵਾਪਸ ਭੇਜਾਂਗੇ। ਇਹਦੀ ਪ੍ਰੋਪਰ ਇਹਦੀ ਰਿਪੋਰਟ ਹੋਊਗੀ, ਇਹਦੀ ਪ੍ਰੋਪਰ ਕਾਪੀ ਸੀਐਮ ਵਿੰਡੋ ਰਾਹੀਂ ਅਸੀਂ ਆਪਣਾ ਕਾਰਵਾਈ ਕਰਕੇ ਵਾਪਸ ਭੇਜਾਂਗੇ।
ਤੁਹਾਡੀ ਇਨਕੁਆਇਰੀ 'ਚ ਜੇ ਦੋਸ਼ ਸਹੀ ਪਾਏ ਜਾਂਦੇ ਨੇ ਤਾਂ ਕੀ ਕਾਰਵਾਈ?
ਇਹ ਇੱਕ ਵਾਰੀ ਫਾਈਨਲ ਇਨਕੁਆਇਰੀ ਰਿਪੋਰਟ ਹੋਣ ਤੋਂ ਬਾਅਦ ਹੀ ਤੁਹਾਨੂੰ ਉਹਦੇ ਦੱਸ ਦਾਂਗੇ। ਜੋ ਰੂਲ ਅਨੁਸਾਰ ਕਾਰਵਾਈ ਹੋਊਗੀ, ਅੱਜ ਦੀ ਰਿਪੋਰਟ 'ਚ ਕੀਤੀ ਜਾਊਗੀ, ਜੋ ਵੀ ਰੂਲਾਂ ਅਨੁਸਾਰ ਬਣਦੀ ਹੈ ਕਾਰਵਾਈ।
ਉਹਨਾਂ ਨੇ ਕੁਝ ਅਧਿਕਾਰੀਆਂ ਦੇ ਉੱਤੇ ਦੋਸ਼ ਲਾਉਂਦੇ ਕਿਹਾ ਕਿ ਉਹਨਾਂ ਦੀ ਸ਼ਮੂਲੀਅਤ ਹੈ ਇਹਦੇ ਵਿੱਚ ਵੀ ਕੁਝ ਲੈ
ਦੇਖੋ ਜੀ, ਕਿਸੇ ਵੀ ਅਧਿਕਾਰੀ ਦੀ ਕੋਈ ਵੀ ਸ਼ਮੂਲੀਅਤ ਹੋਈ, ਕੁਝ ਵੀ ਪਾਇਆ ਗਿਆ ਸਾਡੀ ਇਨਕੁਆਇਰੀ ਰਿਪੋਰਟ ਜਾਂ ਸਾਹਿਬ ਵੱਲੋਂ ਇਨਕੁਆਇਰੀ ਰਿਪੋਰਟ ਹੈ, ਬਾਕੀ ਮੇਰੇ ਲੈਵਲ ਤੇ ਪੜਤਾਲ ਹੋ ਰਹੀ ਹੈ। ਕਿਸੇ ਵੀ ਵੱਲੋਂ, ਭਾਵੇਂ ਸਭਾ ਦੇ ਮੁਲਾਜ਼ਮ ਨੇ, ਭਾਵੇਂ ਦਫ਼ਤਰ ਦੇ ਮੁਲਾਜ਼ਮ ਨੇ, ਕੋਈ ਵੀ 1% ਵੀ ਕੋਈ ਜੇ ਗਲਤ ਕਿਸੇ ਵੱਲੋਂ ਕੰਮ ਕਰਿਆ ਗਿਆ, ਰੂਲ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਭਰਤੀ ਤੇ ਕੀ ਰੋਕ ਲੱਗ ਚੁੱਕੀ ਹੈ ਜਾਂ ਹਜੇ?
ਅੱਜ ਜਦੋਂ ਸਾਡਾ ਫੈਸਲਾ ਹੋਊਗਾ, ਉਸ 'ਚ ਅਸੀਂ ਫੈਸਲਾ ਕਰਾਂਗੇ।
ਇਹ ਵੀ ਪਤਾ ਚੱਲਿਆ ਕਿ ਉਹ ਜਿਹੜਾ ਬੰਦਾ ਰੱਖਿਆ ਉਹ ਉੱਥੇ ਆਫਿਸ ਕੰਮ ਕਰ ਰਿਹਾ ਜੀ।
ਹਲੇ ਇਸ ਤੇ ਸਾਡੇ ਵੱਲੋਂ ਕੋਈ ਸਟੇ ਨਹੀਂ ਦਿੱਤੀ ਗਈ ਸੀ ਕਿ ਜੀ ਜੋ ਵੀ ਅੱਜ ਫੈਸਲਾ ਹੋਣ ਤੋਂ ਬਾਅਦ ਅੱਗੇ ਦੀ ਕਾਰਵਾਈ ਹੋਊਗੀ, ਅੱਜ ਦੇ ਫੈਸਲੇ ਤੋਂ ਬਾਅਦ ਕੀਤੀ ਜਾਊਗੀ।